ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀਕੇ ਤਿਵਾੜੀ ਜੀ, ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ। ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ, ਜਿਹੜਾ ਕਿ ਅੱਗੇ 1000 ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ 1980 ਰੁਪਏ 1000 ਲੀਟਰ ਦੇ ਪਿੱਛੇ ਦਿੰਦੇ ਸਨ, ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਆ, ਉਹ 1980 ਤੋਂ ਵਧਾ ਕੇ 2550 ਰੁਪਏ ਮਾਰਜਨ 1000 ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ, ਪੀਆਰਟੀਸੀ ਨੂੰ, ਪੰਜਾਬ ਰੋਡਵੇਜ ਪਨਬੱਸ ਨੂੰ ਇਹ ਦਊਗੀ। ਉਹਦੇ ਨਾਲ ਇੱਕ ਸਾਲ ਦਾ 9 ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ 9 ਕਰੋੜ ਰੁਪਏ ਹੀ ਪੀਆਰਟੀਸੀ ਨੂੰ। ਕੁੱਲ ਮਿਲਾ ਕੇ 18 ਕਰੋੜ ਇੱਕ ਸਾਲ ਦਾ, 5 ਸਾਲਾਂ ਦਾ 90 ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਆ ਉਹਦੇ ਤੋਂ ਸਾਡਾ 1000 ਲੀਟਰ ਜਿਹੜਾ ਪਿੱਛੇ 2550 ਰੁਪਏ ਇਹਨਾਂ ਨੇ ਦੇਣੇ ਆ, 90 ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦੇਊਗੀ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ, ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀ ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ। ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ, ਕਿਉਂਕਿ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ।
ਭੁੱਲਰ ਸਾਹਿਬ, ਇੱਕ ਵਾਰ ਦੁਬਾਰਾ ਦੱਸਿਓ, 2500 ਪੂਰਾ ਹੈ ਕਿ?
2550 ਰੁਪਏ 1000 ਲੀਟਰ ਦੇ ਪਿੱਛੇ 2550 ਰੁਪਏ, ਜਿਹੜੇ ਕਿ ਪਹਿਲਾਂ 1980 ਰੁਪਏ 1000 ਲੀਟਰ ਦੇ ਪਿੱਛੇ ਇੰਡੀਅਨ ਆਇਲ ਕੰਪਨੀ ਦਿੰਦੀ ਸੀ। ਤੇ ਜਦੋਂ ਤੋਂ ਪੰਜਾਬ ਰੋਡਵੇਜ਼ ਸਾਡੇ ਪੀਆਰਟੀਸੀ ਅਦਾਰੇ ਹੋਂਦ ਦੇ ਵਿੱਚ ਆਏ ਆ, ਪੰਜਾਬ ਸਰਕਾਰ ਨੇ ਚਲਾਇਆ, ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਆਇਲ ਕੰਪਨੀ ਤੋਂ ਹੀ ਲੈ ਰਹੇ ਹਾਂ। 9 ਕਰੋੜ ਦਾ ਪੰਜਾਬ ਰੋਡਵੇਜ਼ ਦਾ ਫਾਇਦਾ, 9 ਕਰੋੜ ਦਾ ਪੀਆਰਟੀਸੀ ਦਾ, 18 ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ 5 ਸਾਲ ਦਾ 90 ਕਰੋੜ ਦਾ ਡਿਪਾਰਟਮੈਂਟ ਨੂੰ, ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ।
ਭੁੱਲਰ ਸਾਹਿਬ, ਇਹ ਜਿਹੜੀ ਆਈਓਸੀ ਹੈ, ਇਹ ਸ਼ਾਇਦ ਬਲਕ ਚ ਬਾਇਰ ਹੈ ਜਿਹੜਾ ਉਸ ਨੂੰ ਮਾਰਜਨ ਦਿੰਦੀ ਹੈ ਨਾ ਜੀ ਤੁਹਾਨੂੰ, ਤੁਸੀਂ ਬਲਕ ਬਾਇਰ ਕਰਦੇ ਹੋ, ਤਾਂ ਕੀ ਤੁਸੀਂ ਕੋਈ ਇਸ ਤਰ੍ਹਾਂ ਪਲਾਨ ਕਰ ਰਹੇ ਹੋ ਕਿ ਜਿਹੜੀ ਆਪਣੀ ਪੰਜਾਬ ਗਵਰਨਮੈਂਟ ਦੀਆਂ ਸਰਕਾਰੀ ਗੱਡੀਆਂ ਚੱਲਦੀਆਂ, ਉਹਨਾਂ ਦਾ ਆਇਲ ਵੀ ਕੋਈ ਕੰਟਰੈਕਟ ਕਰਕੇ ਕਰਪਸ਼ਨ ਜਿਹੜੀ ਆ ਉਹਦੇ ਵਿੱਚ ਹੁੰਦੀ ਹੈ, ਉਹਨੂੰ ਨਕੇਲ ਕਰੋਗੇ?
ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆਵਾਂਗੇ ਕਿ ਰੋਡਵੇਜ ਪੀਆਰਟੀਸੀ ਨੂੰ ਜੇ ਇੰਡੀਅਨ ਆਇਲ 1000 ਲੀਟਰ ਪਿੱਛੇ 2550 ਰੁਪਏ ਮਾਰਜਨ ਦੇ ਰਿਹਾ, ਸਾਨੂੰ ਛੱਡ ਰਿਹਾ, ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ, ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮਿਨਿਸਟਰ ਸਾਹਿਬਾਨ ਨੇ, ਵੱਖ-ਵੱਖ ਸੈਕਟਰੀ ਸਾਹਿਬਾਨ ਨੇ, ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ, ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ, ਸੈਕਟਰੀ ਆ, ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ, ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬੱਚਤ ਜ਼ਰੂਰ ਕੀਤੀ ਜਾਵੇ।
ਭੁੱਲਰ ਸਾਹਿਬ, ਕੋਈ ਇਸ ਤਰ੍ਹਾਂ ਦਾ ਕੋਈ ਪ੍ਰਪੋਜ਼ਲ ਹੈਗਾ ਕਿ ਮੰਤਰੀਆਂ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ, ਉਹਦੇ 3 ਲੱਖ ਪਹਿਲੇ ਐਵਰੇਜ ਸੀਗਾ, ਉਹਨੂੰ 4 ਲੱਖ ਕਰ ਦਿੱਤਾ, ਕੋਈ ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਅਜੇ ਤੇ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ। ਜੋ ਪਿੱਛੇ ਚੱਲਦਾ ਸੀ ਮੰਤਰੀਆਂ ਨੂੰ, ਉਸੇ ਤਰ੍ਹਾਂ ਹੀ ਅਜੇ ਚੱਲ ਰਿਹਾ। ਜਿਹੜੀਆਂ ਗੱਡੀਆਂ ਐਮਐਲਏ ਨੂੰ ਦਿੰਦੇ ਆ, ਉਹ ਅਸਲ 'ਚ ਤੇ ਹੁੰਦੀਆਂ ਸਿਕਿਉਰਿਟੀ ਵਾਸਤੇ। ਐਮਐਲਏ ਆਪਦੀ ਗੱਡੀ ਤੇ ਤਕਰੀਬਨ ਬੈਠਦੇ ਆ। ਮਿਨਿਸਟਰਾਂ ਕੋਲ ਜਿਹੜੀ ਪਾਇਲਟ ਚੱਲਣੀ ਅੱਗੇ ਜਾਂ ਆਪਦੀ ਗੱਡੀ, ਉਹਦਾ ਤੇਲ ਜੋ ਆ ਉਹ ਜੋ ਮਿਥਿਆ ਤੇਲ ਐਮਐਲਏ ਦਾ, ਉਹ ਤੇਲ ਹੀ ਦਿੱਤਾ ਜਾਂਦਾ। ਬਾਕੀ ਜੇ ਕੋਈ ਵੱਧ ਮੱਚਦਾ ਆਪਦੀ ਗੱਡੀ 'ਚੋਂ ਤੇਲ ਮਚਾਉਂਦੇ ਆ ਕੋਈ ਐਮਐਲਏ।
ਲੌਗ ਬੁੱਕ ਦੇ ਜਿਹੜਾ ਹੈਗਾ, ਉਹਦੇ ਅਨੁਸਾਰ ਨਹੀਂ ਦਿੱਤਾ ਜਾਂਦਾ ਲੌਗ ਬੁੱਕ ਤਾਂ ਜਿਹੜੀ ਗੱਡੀ
ਵੇਖੋ, ਜੋ ਕ੍ਰਾਈਟੀਰੀਆ ਆ, ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ, ਉਹਦੇ ਅਨੁਸਾਰ ਹੀ ਤੇਲ ਦਿੱਤਾ ਜਾਂਦਾ।
ਕੰਡੀਸ਼ਨ ਆ ਫਾਈਨੈਂਸ਼ੀਅਲ ਤੌਰ ਦੇ ਉੱਤੇ?
ਫਾਈਨਾਂਸ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ, ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ, ਤੇ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਜਿਹੜੀ ਆ ਬਣਦੀ ਰਾਸ਼ੀ ਆ, ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ।
ਹੈਗੀ ਜੀ ਉਹ?
ਲਗਭਗ ਲਗਭਗ ਇਹਨਾਂ 550 ਕਰੋੜ ਦੇ ਲਗਭਗ।
500 ਕਰੋੜ ਕਰੋੜ ਦਾ।
ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ 550 ਕਰੋੜ ਦੇ ਲਗਭਗ ਬਕਾਇਆ ਫਾਈਨਾਂਸ ਡਿਪਾਰਟਮੈਂਟ ਵਾਲੇ, ਉਹ ਜਦੋਂ ਪੈਸੇ ਆਉਣਗੇ, ਉਹਦੇ ਨਾਲ ਹੀ ਜਿਹੜੇ ਕੋਈ ਸਾਡੇ ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ, ਜਿਹੜੇ ਬਕਾਏ ਦੇਣ ਵਾਲੇ ਰਹਿੰਦੇ ਆ, ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ।
ਭੁੱਲਰ ਸਾਹਿਬ, ਇਲੈਕਟ੍ਰਿਕ ਬੱਸਾਂ ਲਈ ਕੋਈ ਪ੍ਰਪੋਜ਼ਲ ਹੈਗਾ ਪੰਜਾਬ ਸਰਕਾਰ ਦਾ?
ਦੇਖੋ, ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ, ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ। 450 ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇਜ਼ ਦੇ ਵਿੱਚ ਆ ਤੇ 550 ਦੇ ਕਰੀਬ ਪੀਆਰਟੀਸੀ ਦੇ ਵਿੱਚ, ਜਿਹ 'ਚ 100 ਮਿੱਡੀ ਬੱਸਾਂ, 450 ਵੱਡੀਆਂ ਬੱਸਾਂ। ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜਤੀ ਆ ਫਾਈਲ ਤੇ ਜਲਦੀ ਪ੍ਰਵਾਨਗੀ ਮਿਲਦੀ ਆ, ਜਿੰਨੀਆਂ ਬੱਸਾਂ ਦੀ ਮਿਲੂਗੀ, ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ।
ਲਈ ਕੋਈ ਕੰਮ ਨਹੀਂ ਹੋਇਆ, ਮਤਲਬ ਕੋਈ ਹੈ ਕੋਈ
ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ, ਜਿੱਥੇ ਥੋੜੇ ਛੋਟੇ ਰੂਟ ਪੈਂਦੇ ਆ, ਜਿੱਥੋਂ ਲਗਭਗ ਜੇ ਸਾਡੀ ਲਗਭਗ 100 ਕਿਲੋਮੀਟਰ ਦਾ ਇੱਕ ਪਾਸੇ ਦਾ ਵਾ, ਉੱਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ। ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚੱਲਣੀਆਂ, ਉਹ ਇਲੈਕਟ੍ਰਿਕ ਬੱਸਾਂ ਚੱਲਣ। ਜਿਹੜੀ ਲੌਂਗ ਰੂਟ ਤੇ ਚੱਲਣੀ ਆ, ਉਹਦੇ ਤੇ ਥੋੜਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ, ਓਨਾ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ। ਜਿਹੜੇ ਘੱਟ ਰੂਟ ਲੰਮੇ ਨੇ, ਉਹਨਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲੈ ਕੇ ਉਹ ਚਲਾਈਏ ਜ਼ਰੂਰ।
ਭੁੱਲਰ ਸਾਹਿਬ, ਇੱਕ ਬੜਾ ਵੱਡਾ ਬੋਝ ਹੈ।
ਸੈਲਰੀ ਇੱਕ ਵੀ ਰੁਪਈਆ ਕਿਸੇ ਦੀ ਪੈਂਡਿੰਗ ਨਹੀਂ ਗੀ, 95 ਕਰੋੜ ਨਹੀਂ, ਕੋਈ ਵੀ ਪੈਸਾ ਨਹੀਂ, ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ।
ਦੇ ਵਿੱਚ ਹੀ
ਨਹੀਂ, ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ, ਭਾਵੇਂ ਆਊਟਸੋਰਸ ਤੇ ਮੁਲਾਜ਼ਮ, ਭਾਵੇਂ ਕੰਟਰੈਕਟ ਤੇ, ਭਾਵੇਂ ਰੈਗੂਲਰ ਮੁਲਾਜ਼ਮ ਆ, ਸੈਲਰੀ ਹਰ ਮੁਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ। ਕਿਤੇ ਭਾਵੇਂ ਕੋਈ 2 4 10 ਦਿਨ ਲੇਟ ਹੋ ਜੇ, ਨਹੀਂ ਤੇ ਨਹੀਂ। ਬਾਕੀ ਜਿਹੜੇ ਪੈਸੇ ਲੈਣ ਵਾਲੇ ਆ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਹੈ ਫਾਈਲ। ਜਲਦੀ ਪੈਸੇ, ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ। ਵੇਖੋ, ਇਹ ਤੇ ਸਰਕਾਰ ਦੀ ਸਹੂਲਤ ਆ, ਲੋਕਾਂ ਦੀ ਸਰਕਾਰ ਆ, ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ 'ਚ ਇਹ ਲਗਾਤਾਰ ਚੱਲਦੀ ਰਹੂ। ਜੇ ਰਵਾਇਤੀਆਂ ਦੀ ਸਰਕਾਰ ਹੁੰਦੀ, ਅਕਾਲੀ, ਕਾਂਗਰਸ ਜਾਂ ਬੀਜੇਪੀ ਦੀ ਹੋਰ ਪਾਰਟੀ ਦੀ, ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ, ਮਗਰਲੇ 5-6 ਮਹੀਨੇ ਸਹੂਲਤ ਚਲਾ ਦੇਣੀ। ਇਹ ਤਾਂ ਹੀ ਸੰਭਵ ਹੋਇਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੀਬੀਆਂ ਭੈਣਾਂ ਨੂੰ ਮਾਣ ਆ ਵੀ ਇਹ ਸਾਡਾ ਮੁੱਖ ਮੰਤਰੀ ਆ, ਸਾਡਾ ਪੁੱਤ ਆ, ਸਾਡਾ ਭਰਾ ਆ, ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫ੍ਰੀ ਸਵਾਰੀ ਸਹੂਲਤ ਜਿਹੜੀ ਇਹ ਚੱਲਦੀ ਰਹੂ।